ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾ ਕੇ ਹਟੇ ਆ। ਬਹੁਤ ਸਾਰੇ ਪਿੰਡਾਂ ਸ਼ਹਿਰਾਂ ਦੇ ਵਿੱਚ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਗੁਰਮਤਿ ਸਮਾਗਮ ਹੋਏ, ਅਖੰਡ ਪਾਠ ਸਾਹਿਬਾਨਾਂ ਦੀਆਂ ਲੜੀਆਂ ਚੱਲੀਆਂ। ਨਾਲ ਦੀ ਨਾਲ ਕਈ ਪਿੰਡਾਂ ਸ਼ਹਿਰਾਂ ਦੇ ਵਿੱਚ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਕੱਢੇ ਗਏ। ਪਰ ਇਸ ਵਾਰ ਨਗਰ ਕੀਰਤਨਾਂ ਦੇ ਵਿੱਚ ਕੁਝ ਘਟਨਾਵਾਂ ਜਾਂ ਕੁਝ ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਜਿਹੜੀਆਂ ਕਿ ਨਹੀਂ ਸੀ ਹੋਣੀਆਂ ਚਾਹੀਦੀਆਂ, ਜਿਹੜੀਆਂ ਸਾਡੀ ਕੌਮ ਨੂੰ ਸ਼ੋਭਾ ਨਹੀਂ ਦਿੰਦੀਆਂ। ਚੱਲ ਰਹੇ ਨਗਰ ਕੀਰਤਨਾਂ ਦੇ ਵਿੱਚ ਪੰਜ ਪਿਆਰੇ ਸਾਹਿਬਾਨਾਂ ਦਾ ਰੋਲ, ਮੈਂ ਪਹਿਲਾਂ ਦੱਸ ਦਵਾਂ ਕਿ ਪੰਜ ਪਿਆਰੇ ਸਾਹਿਬਾਨ, ਉਹਨਾਂ ਦੀ ਜਿਹੜੀ ਉਪਾਧੀ ਹੈ, ਜੋ ਉਹਨਾਂ ਦੀ ਪਦਵੀ ਹੈ, ਉਹ ਬਹੁਤ ਉੱਚੀ ਹੈ। ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਮੈਦਾਨੇ ਜੰਗ ਦੇ ਵਿੱਚ ਜਾ ਕੇ ਲੜਨਾ ਚਾਹੁੰਦੇ ਸੀ, ਸਤਿਗੁਰੂ ਜੀ ਦਾ ਆਪਣਾ ਮਨ ਸੀ ਕਿ ਮੈਂ ਮੈਦਾਨੇ ਜੰਗ ਦੇ ਵਿੱਚ ਜਾ ਕੇ ਲੜਾਂ, ਪਰ ਪੰਜ ਪਿਆਰੇ ਸਾਹਿਬਾਨਾਂ ਨੇ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਤੁਸੀਂ ਗੜ੍ਹੀ ਜਿਹੜੀ ਹੈ ਚਮਕੌਰ ਦੀ, ਉਹ ਛੱਡ ਕੇ ਚਲੇ ਜਾਓ, ਤੁਸੀਂ ਮੈਦਾਨੇ ਜੰਗ ਦੇ ਵਿੱਚ ਜਾ ਕੇ ਨਹੀਂ ਲੜੋਗੇ। ਪਾਤਸ਼ਾਹ ਦਾ ਮਨ ਸੀ, ਪਰ ਫਿਰ ਵੀ ਉਹਨਾਂ ਨੇ ਪੰਜ ਪਿਆਰੇ ਸਾਹਿਬਾਨਾਂ ਦਾ ਹੁਕਮ ਜਿਹੜਾ ਸੀ ਉਹ ਸਿਰ ਮੱਥੇ ਕਰਕੇ ਮੰਨਿਆ ਤੇ ਜਿਹੜੇ ਗੁਰੂ ਸਾਹਿਬਾਨ ਸੀ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਗਏ ਸੀ। ਪੰਜ ਪਿਆਰੇ ਸਾਹਿਬਾਨਾਂ ਦਾ ਜਿਹੜਾ ਰੁਤਬਾ ਸੀ, ਜੋ ਪਦਵੀ ਸੀ ਉਹਨਾਂ ਦੀ, ਐਡੀ ਉੱਚੀ ਸੀ, ਸਤਿਗੁਰੂ ਜੀ ਨੇ ਇੰਨਾ ਮਾਣ ਬਖਸ਼ਿਸ਼ ਕੀਤਾ ਸੀ ਪੰਜ ਪਿਆਰੇ ਸਾਹਿਬਾਨਾਂ ਨੂੰ। ਪਰ ਅੱਜ ਉਹੀ ਪੰਜ ਪਿਆਰੇ ਜਿਨ੍ਹਾਂ ਨੂੰ ਅਸੀਂ ਬਣਾਇਆ ਹੁੰਦਾ ਹੈ ਨਗਰ ਕੀਰਤਨਾਂ ਦੇ ਵਿੱਚ, ਜੋ ਬਾਣਾ ਪਾ ਕੇ ਸਤਿਗੁਰੂ ਜੀ ਦੀ ਅਗਵਾਈ ਕਰ ਰਹੇ ਹੁੰਦੇ ਨੇ। ਜਦੋਂ ਨਗਰ ਕੀਰਤਨ ਚੱਲਦੇ ਨੇ, ਅਰਦਾਸ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਹੋਣ ਜਾ ਰਿਹਾ ਹੈ ਜਾਂ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਕੱਢੇ ਜਾ ਰਹੇ ਨੇ। ਪਰ ਇਸ ਵਾਰ ਪੰਜ ਪਿਆਰੇ ਸਾਹਿਬਾਨਾਂ ਦਾ ਰੋਲ ਇਸ ਤਰ੍ਹਾਂ ਕਈ ਕਿਸੇ ਪਿੰਡ ਦੇ ਵਿੱਚ, ਆਹ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਤੇ, ਜਿਹੜੇ ਨੇ ਦਾੜ੍ਹੀ ਕੱਟੀ ਹੋਈ ਹੈ, ਕੋਈ ਦਾੜ੍ਹਾ ਪ੍ਰਕਾਸ਼ ਨਹੀਂ ਹੋਇਆ, ਮੁੱਛਾਂ ਉਹਨਾਂ ਨੇ ਕੱਟੀਆਂ ਹੋਈਆਂ, ਪਰ ਬਾਣਾ ਪਾ ਕੇ ਉਹਨਾਂ ਨੂੰ ਪੰਜ ਪਿਆਰੇ ਬਣਾਇਆ ਗਿਆ ਹੈ ਨਗਰ ਕੀਰਤਨ ਦੇ ਵਿੱਚ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਸਾਡੀ ਕੌਮ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਗਈਆਂ। ਬਿਨਾਂ ਕਿਸੇ ਬਾਣਾ ਨਹੀਂ ਪਾਇਆ, ਬਾਣਾ ਪਾਇਆ ਹੈ, ਪਰ ਉਹਨਾਂ ਦਾ ਦਾੜ੍ਹੀ ਕੇਸ ਕੱਟੇ ਹੋਏ ਨੇ। ਜਿਹਨੇ ਦਾੜ੍ਹੀ ਕੇਸ ਕੱਟੇ, ਅਕਸਰ ਜਿਹੀ ਗੱਲ ਹੈ, ਉਹਨੇ ਅੰਮ੍ਰਿਤ ਵੀ ਨਹੀਂ ਛਕਿਆ ਹੋਏਗਾ। ਇਹ ਬਹੁਤ ਮਾੜੀ ਘਟਨਾ ਹੈ ਸਾਡੀ ਕੌਮ ਦੇ ਵਿੱਚ। ਦੂਸਰੀ ਘਟਨਾ ਸਾਹਮਣੇ ਆਈ ਸੀ, ਮੈਂ ਖੁਦ ਜਾ ਕੇ ਕਿਸੇ ਨਗਰ ਕੀਰਤਨ ਦੇ ਵਿੱਚ ਦੇਖਿਆ, ਸਤਿਗੁਰੂ ਜੀ ਦਾ ਪ੍ਰਕਾਸ਼ ਟਰਾਲੀ ਦੇ ਵਿੱਚ ਸੁਭਾਇਮਾਨ ਸੀ, ਟਰਾਲੀ ਸੜਕ ਦੇ ਉੱਤੇ ਖੜ੍ਹੀ ਹੈ, ਪਰ ਕਿਸੇ ਪੜਾਅ ਦੇ ਉੱਤੇ ਜਾ ਕੇ ਜਿਹੜੇ ਪੰਜ ਪਿਆਰੇ ਸਾਹਿਬਾਨ ਨੇ, ਉਹ ਕਿਸੇ ਦੇ ਘਰ ਦੇ ਵਿੱਚ, ਚੱਲ ਰਹੇ ਨਗਰ ਕੀਰਤਨ ਦੇ ਵਿੱਚੋਂ ਕਿਸੇ ਦੇ ਘਰ ਦੇ ਵਿੱਚ ਜਾ ਕੇ ਲੰਗਰ ਪ੍ਰਸ਼ਾਦਾ ਜਾਂ ਹੋਰ ਪਕਵਾਨ ਜੋ ਵੀ ਪ੍ਰਸ਼ਾਦ ਜਿਹੜਾ ਹੈ ਉੱਥੇ ਚੜਾਇਆ ਗਿਆ ਹੋਏਗਾ, ਉਹ ਛਕ ਰਹੇ ਨੇ ਜਾ ਕੇ। ਪੰਜ ਪਿਆਰੇ ਸਾਹਿਬਾਨਾਂ ਦਾ ਮਤਲਬ ਸੀ, ਪੰਜ ਪਿਆਰੇ ਸਾਹਿਬਾਨਾਂ ਦਾ ਫਰਜ਼ ਸੀ ਕਿ ਉਹ ਚੱਲ ਰਹੇ ਨਗਰ ਕੀਰਤਨ ਦੇ ਵਿੱਚ ਹਰ ਸਮੇਂ ਸਤਿਗੁਰੂ ਜੀ ਦੇ ਅੰਗ ਸੰਗ ਰਹਿਣਾ ਉਹਨਾਂ ਦਾ ਪਹਿਲਾ ਫਰਜ਼ ਸੀਗਾ। ਕਿਉਂ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਬੇਅਦਬੀਆਂ ਹੋਣ ਦੀਆਂ ਘਟਨਾਵਾਂ ਅਕਸਰ ਹੀ ਸਾਹਮਣੇ ਆਉਂਦੀਆਂ ਰਹਿੰਦੀਆਂ। ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪੰਜ ਪਿਆਰੇ ਸਾਹਿਬਾਨਾਂ ਦਾ ਹਮੇਸ਼ਾ ਹੀ ਚੱਲ ਰਹੇ ਨਗਰ ਕੀਰਤਨ ਦੇ ਵਿੱਚ ਜਿਹੜਾ ਉਹ ਸਤਿਗੁਰੂ ਜੀ ਦੇ ਅੰਗ ਸੰਗ ਰਹਿਣਾ ਚਾਹੀਦਾ ਸੀ, ਜੋ ਕਿ ਇਦਾਂ ਨਹੀਂ ਹੋਇਆ। ਉਹ ਕਿਸੇ ਘਰ ਦੇ ਵਿੱਚ ਜਾ ਕੇ ਫਿਰ ਇੱਕ ਪੜਾਅ ਤੇ ਨਹੀਂ, ਹਰ ਪੜਾਅ ਦੇ ਉੱਤੇ ਇਦਾਂ ਹੀ ਕੀਤਾ ਗਿਆ। ਸਤਿਗੁਰੂ ਜੀ ਟਰਾਲੀ ਦੇ ਵਿੱਚ ਸੁਭਾਇਮਾਨ ਨੇ, ਪਰ ਪੰਜ ਪਿਆਰੇ ਸਾਹਿਬਾਨ ਲੰਗਰ ਛਕ ਰਹੇ ਨੇ ਜਾ ਕੇ। ਅਸੀਂ ਸਾਧ ਸੰਗਤ ਜੀ ਪੰਜ ਪਿਆਰੇ ਨਗਰ ਕੀਰਤਨਾਂ ਦੇ ਵਿੱਚ ਉਹਨਾਂ ਨੂੰ ਬਣਾਉਂਦੇ ਆ ਜਿਹੜਾ ਸਿਰੇ ਦਾ ਵਿਹਲਾ ਹੋਵੇ, ਜਿਹਨੂੰ ਕੋਈ ਕੰਮ ਨਾ ਘਰ ਦੇ ਵਿੱਚ ਹੋਵੇ, ਉਹਨੂੰ ਆਪਾਂ ਪੰਜ ਪਿਆਰੇ ਜਿਹੜੇ ਆ ਨਗਰ ਕੀਰਤਨ ਦੇ ਵਿੱਚ ਬਣਾਉਂਦੇ ਆ। ਪਰ ਪੰਜ ਪਿਆਰਾ ਨਗਰ ਕੀਰਤਨ ਦੇ ਵਿੱਚ ਜਾਂ ਪੰਜ ਪਿਆਰਿਆਂ ਦਾ ਰੋਲ ਉਹ ਅਦਾ ਕਰ ਸਕਦਾ ਹੈ ਜਿਹੜਾ ਸਾਬਤ ਸੂਰਤ ਹੋਵੇ, ਅੰਮ੍ਰਿਤਧਾਰੀ ਹੋਵੇ, ਨਾਲ ਦੀ ਨਾਲ ਉਹਨੂੰ ਪੰਜ ਬਾਣੀਆਂ ਕੰਠ ਹੋਣ ਜ਼ਬਾਨੀ। ਜੇ ਪੰਜ ਬਾਣੀਆਂ ਕੰਠ ਨਹੀਂ ਤਾਂ ਘੱਟੋ ਘੱਟ ਉਹ ਪੰਜ ਬਾਣੀਆਂ ਰੋਜ਼ਾਨਾ ਉਹਨਾਂ ਦਾ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੋਵੇ, ਪੰਜ ਬਾਣੀਆਂ ਪੜ੍ਹਦਾ ਹੋਵੇ। ਇਹ ਪਹਿਲੀ ਸ਼ਰਤ ਹੁੰਦੀ ਹੈ ਪੰਜ ਪਿਆਰੇ ਸਾਹਿਬਾਨਾਂ ਦੀ। ਪਰ ਪੰਜ ਬਾਣੀਆਂ ਤਾਂ ਪੜ੍ਹਨੀਆਂ ਦੂਰ, ਮੈਨੂੰ ਲੱਗਦਾ ਜਿਹੜੇ ਪੰਜ ਪਿਆਰੇ ਆਪਾਂ ਨਗਰ ਕੀਰਤਨਾਂ ਦੇ ਵਿੱਚ ਬਣਾਏ ਹੁੰਦੇ ਆ, ਸ਼ਾਇਦ ਉਹਨਾਂ ਨੇ ਕਈ ਵਾਰ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਬਹੁਤਿਆਂ ਨੇ ਕਈ ਵਾਰ ਸ਼ਾਇਦ ਜਪੁਜੀ ਸਾਹਿਬ ਦਾ ਪਾਠ ਵੀ ਕਦੀ ਨਾ ਕੀਤਾ ਹੋਵੇ। ਅਸੀਂ ਪੰਜ ਪਿਆਰੇ ਉਹਨਾਂ ਨੂੰ ਬਣਾਉਂਦੇ ਆ। ਸੋ ਮੈਂ ਪਹਿਲਾਂ ਹੀ ਹੱਥ ਜੋੜ ਕੇ ਬੇਨਤੀ, ਮਾਫੀ ਮੰਗ ਲਵਾਂ ਕਿ ਮੈਂ ਪੰਜ ਪਿਆਰਿਆਂ ਦੀ ਸ਼ਾਨ ਦੇ ਵਿੱਚ ਜਾਂ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰ ਰਿਹਾ। ਮੈਂ ਸਿਰਫ ਇੰਨੀ ਕੁ ਗੱਲ ਕਰ ਰਿਹਾ ਕਿ ਪੰਜ ਪਿਆਰੇ ਸਾਹਿਬਾਨਾਂ ਦਾ ਰੋਲ ਜੋ ਉਹਨਾਂ ਦਾ ਬਣਦਾ ਸੀ, ਜੋ ਅਦਾ ਕਰਨਾ ਬਣਦਾ ਸੀ, ਆਪਾਂ ਨਗਰ ਕੀਰਤਨਾਂ ਦੇ ਵਿੱਚ ਉਹ ਰੋਲ ਪੰਜ ਪਿਆਰੇ ਸਾਹਿਬਾਨਾਂ ਦਾ ਅਦਾ ਨਹੀਂ ਕਰਵਾ ਰਹੇ, ਜਾਂ ਜੋ ਵੀ ਪੰਜ ਪਿਆਰੇ ਸਾਹਿਬਾਨਾਂ ਦੀ ਸੇਵਾ ਕਰਦੇ ਨੇ, ਉਹ ਖੁਦ ਉਹਨਾਂ ਦੇ ਵਿੱਚ ਇੰਨੀ ਕੈਪੇਬਿਲਿਟੀ ਨਹੀਂ ਹੁੰਦੀ ਜਾਂ ਉਹਨਾਂ ਨੂੰ ਇੰਨੀ ਸੋਝੀ ਨਹੀਂ ਹੁੰਦੀ ਕਿ ਪੰਜ ਪਿਆਰੇ ਸਾਹਿਬਾਨਾਂ ਦੇ ਫਰਜ਼ ਅਕਸਰ ਬਣਦੇ ਕੀ ਨੇ। ਸੋ ਇਸ ਕਰਕੇ ਨਗਰ ਕੀਰਤਨਾਂ ਦੇ ਵਿੱਚ ਵੀ ਅਕਸਰ ਦੇਖਣ ਨੂੰ ਇਹ ਮਿਲਦਾ ਹੈ ਕਿ ਆਪਾਂ ਨਗਰ ਕੀਰਤਨ ਤਾਂ ਕੱਢੇ ਜਾਂਦੇ ਨੇ ਕਿ ਗੁਰੂ ਦਾ ਪ੍ਰਚਾਰ ਹੋ ਸਕੇ, ਨਗਰ ਦੇ ਵਿੱਚ ਕੀਰਤਨ ਕਰਨਾ ਪਹਿਲਾ ਫਰਜ਼ ਹੁੰਦਾ ਹੈ, ਪਰ ਨਗਰ ਕੀਰਤਨਾਂ ਦੇ ਵਿੱਚ ਅਕਸਰ ਜਿਹੜੀ ਸੰਗਤ ਵੀ ਹੁੰਦੀ ਹੈ, ਉਹ ਸਿਰਫ ਖਾਣ ਪੀਣ ਵੱਲ ਜ਼ਿਆਦਾ ਧਿਆਨ ਦਿੰਦੀ ਹੈ, ਤਿਆਰ ਸ਼ਿਆਰ ਹੋ ਕੇ ਤੇ ਜਿਹੜੇ ਆਪਾਂ ਵਾਂ, ਆਪਾਂ ਖਾਣ ਪੀਣ ਵੱਲ ਧਿਆਨ ਦਿੰਦੇ ਆ ਤੇ ਘੁੰਮ ਫਿਰ ਕੇ ਘਰਾਂ ਨੂੰ ਵਾਪਸ ਆ ਜਾਂਦੇ ਆ। ਪਰ ਜੋ ਵੀ ਨਗਰ ਕੀਰਤਨ ਦੇ ਵਿੱਚ ਪ੍ਰਬੰਧਕਾਂ ਦੇ ਵੱਲੋਂ ਰਾਗੀ ਢਾਡੀ ਲਗਾਏ ਹੁੰਦੇ ਨੇ ਕਥਾ ਕੀਰਤਨ ਸੁਣਾਉਣ ਵਾਸਤੇ, ਆਪਾਂ ਬਹੁਤ ਘੱਟ ਉਹਨਾਂ ਦੀਆਂ ਗੱਲਾਂ ਸੁਣਦੇ ਆ, ਸਿਰਫ ਆਪਣੇ ਕੰਮਾਂ ਦੇ ਵਿੱਚ ਵਿਅਸਤ ਹੁੰਦੇ ਆ। ਸੋ ਬੇਨਤੀ ਹੈ ਕਿ ਜਿੱਥੇ ਪ੍ਰਬੰਧਕ ਕਮੇਟੀਆਂ ਦਾ ਪਹਿਲਾ ਫਰਜ਼ ਇਹ ਬਣਦਾ ਕਿ ਨਗਰ ਕੀਰਤਨ ਕੱਢਣ ਲੱਗਿਆਂ ਉਹਨਾਂ ਵਿਅਕਤੀਆਂ ਨੂੰ, ਉਹਨਾਂ ਸਿੰਘਾਂ ਨੂੰ ਹੀ ਪੰਜ ਪਿਆਰਿਆਂ ਦੀ ਸੇਵਾ ਦੇ ਵਿੱਚ ਲਾਇਆ ਜਾਵੇ, ਜਿਹੜੇ ਖੁਦ ਨਾਮ ਬਾਣੀ ਪੜ੍ਹਦੇ ਨੇ, ਜਿਨ੍ਹਾਂ ਨੂੰ ਪੂਰੀ ਮਰਿਆਦਾ ਦਾ ਪਤਾ ਕਿ ਪੰਜ ਪਿਆਰਿਆਂ ਦੀ ਮਰਿਆਦਾ ਹੁੰਦੀ ਕੀ ਹੈ ਅਸਲ ਦੇ ਵਿੱਚ ਨਗਰ ਕੀਰਤਨ ਦੇ ਵਿੱਚ। ਸੋ ਉਹਨਾਂ ਨੂੰ ਪੰਜ ਪਿਆਰੇ ਬਣਾਇਆ ਜਾਵੇ ਤੇ ਸੰਗਤ ਵੀ ਆਪਣਾ ਫਰਜ਼ ਪਛਾਣੇ ਕਿ ਨਗਰ ਕੀਰਤਨ ਨੂੰ ਸਿਰਫ ਆਪਾਂ ਖਾਣ ਪੀਣ ਦਾ ਹੀ ਇੱਕ ਢੰਗ ਤਰੀਕਾ ਨਾ ਬਣਾਈਏ। ਚੱਲ ਰਹੇ ਨਗਰ ਕੀਰਤਨ ਦੇ ਵਿੱਚ ਜਿਹੜਾ ਵਾ ਗੁਰੂ ਦੀ ਗੱਲ ਵੀ ਕੋਈ ਨਾ ਕੋਈ ਸੁਣਿਆ ਕਰੀਏ ਤੇ ਤਾਂ ਹੀ ਨਗਰ ਕੀਰਤਨ ਕੱਢੇ ਸਫਲੇ ਨੇ। ਸੋ ਆਓ ਗੁਰੂ ਮਹਾਰਾਜ ਮਿਹਰ ਕਰਨ, ਸਾਨੂੰ ਇਹਨਾਂ ਗੱਲਾਂ ਦੀ ਸੋਝੀ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।